Mohali ਦਾ ਇਤਿਹਾਸਿਕ ਪਿੰਡ ਘੜੂਆਂ, ਜੋ ਆਪਣੇ ਆਪ ਦੇ ਵਿੱਚ ਇੱਕ ਵੱਡਾ ਇਤਿਹਾਸ ਸਮਾਏ ਬੈਠਾ ਹੈ। ਇਸ ਪਿੰਡ ਨੂੰ ਲੋਕ ਸਰਬ ਲੋਹ ਦੇ ਨਾਮ ਨਾਲ ਵੀ ਜਾਣਦੇ ਨੇ, ਕਿਉਂਕਿ ਇੱਥੇ ਸਰਬ ਲੋਹ ਦੇ ਜਿਹੜੇ ਭਾਂਡੇ ਨੇ ਉਹ ਬਣਾਏ ਜਾਂਦੇ ਨੇ। ਦੱਸਿਆ ਜਾਂਦਾ ਹੈ ਕਿ ਸਤਵੇਂ ਗੁਰੂ ਹਰਿਰਾਏ ਸਾਹਿਬ ਜੀ ਵੱਲੋਂ ਇੱਥੋਂ ਦੇ ਲੁਹਾਰਾਂ ਨੂੰ ਇਹ ਵਰਦਾਨ ਦਿੱਤਾ ਗਿਆ ਸੀ ਕਿ ਉਹ ਸਰਬ ਲੋਹ ਦੇ ਭਾਂਡੇ ਬਣਾਉਣਗੇ ਤੇ ਇਹ ਜਿਹੜੇ ਭਾਂਡੇ ਨੇ ਇਹ ਸੋਨੇ ਚਾਂਦੀ ਦੇ ਰੇਟਾਂ ਦੇ ਵਿੱਚ ਵਿਕਿਆ ਕਰਨਗੇ। ਅਸਲੀਅਤ ਕੀ ਹੈ ਕਿ ਹਾਲੇ ਵੀ ਇੱਥੇ ਉਹ ਭਾਂਡੇ ਬਣ ਰਹੇ ਨੇ ਜਾਂ ਫਿਰ ਇੱਥੋਂ ਦੇ ਜਿਹੜੇ ਲੁਹਾਰ ਨੇ ਹੋਰ ਕੋਈ ਕਿੱਤਾ ਫੜ ਰਹੇ ਨੇ, ਉਹਨਾਂ ਨਾਲ ਤੁਹਾਨੂੰ ਮਿਲਵਾਨੇ ਆ।
ਆਪਣੇ ਸਰੀਰ ਦੇ ਵਿੱਚ ਰੋਗ ਖਤਮ ਹੁੰਦੇ ਜੀ। ਅਤੇ ਆਪਣੇ ਗੁਰਦੁਆਰਾ ਸਾਹਿਬ 'ਚ ਵੀ ਲੈ ਕੇ ਜਾਂਦੇ ਹਾਂ, ਆਮ ਪਬਲਿਕ, ਨਿਹੰਗ ਸਿੰਘ ਜਥੇਬੰਦੀਆਂ ਇਹ ਸਾਤੇ ਲੈ ਕੇ ਜਾਂਦੇ ਜੀ। ਅਸੀਂ ਸਾਰੇ ਆਪਣਾ ਹਥੌੜੇ ਨਾਲ ਕਟਾਈ ਕਰਕੇ ਤਿਆਰ ਕਰਦੇ ਹਾਂ ਜੀ ਇਹ।
ਜਿਹੜੇ ਰੋਜ਼ਮੱਰਾ ਦੇ ਆਪਣੇ ਭਾਂਡੇ ਨੇ, ਯਾਨੀ ਕਿ ਜੋ ਰੋਜ਼ ਇਸਤੇਮਾਲ ਹੁੰਦੇ ਨੇ, ਜੋ ਘਰਾਂ ਦੇ ਵਿੱਚ ਆਮ ਚੀਜ਼ਾਂ ਨੇ, ਇਹੀ ਸਾਰਾ ਕੁਝ ਇੱਥੇ ਤੁਸੀਂ ਬਣਾਉਂਦੇ ਹੋ?
ਇਹ 'ਚ ਬਣਾ ਕੇ ਖਾਓਗੇ ਤੁਸੀਂ, ਤੁਹਾਨੂੰ 100% ਅਸਰ ਹੋਊਗਾ ਜੀ, ਦਾਲ ਸਬਜ਼ੀ ਪਾ ਕੇ ਬਣਾਉਂਗੇ।
ਤੇ ਸਿਹਤ ਪੱਖੋਂ ਵੀ ਦੱਸਿਆ ਜਾਂਦਾ ਹੈ ਕਿ ਇਹ ਜਿਹੜੇ ਸਰਬ ਲੋਹ ਦੇ ਭਾਂਡੇ ਨੇ ਬਹੁਤ ਵਧੀਆ ਰਹਿੰਦੇ, ਖਾਸ ਤੌਰ ਤੇ ਜਿਹੜੀ ਬੀਬੀ ਨੂੰ ਬੱਚਾ ਹੋਣ ਵਾਲਾ ਹੋਵੇ, ਪ੍ਰੈਗਨੈਂਟ ਹੋਵੇ।
ਕੋਈ ਵੀ ਬੱਚੇ ਵਾਲੀ ਬੀਬੀ ਵੀ ਖਾ, ਜਿਹਨੇ ਪ੍ਰੈਗਨੈਂਟ ਉਹ ਵੀ ਖਾ ਲਵੇ ਚਾਹੀਦੀ, ਅਤੇ ਛੋਟਾ ਜਿਹਾ ਬੱਚਾ ਜੰਮਦਾ ਵੀ ਖਾ ਲਵੇ, ਉਹਨੂੰ ਵੀ ਪਾਣੀ ਪਿਲਾਉਂਗੇ ਤੁਸੀਂ ਬਾਟੇ ਵਿੱਚ ਰੱਖ ਕੇ ਦੁੱਧ ਪਿਲਾਉਂਗੇ, ਉਹ ਵੀ ਇਹਨੂੰ 100% ਫਾਇਦਾ ਕਰੂਗਾ ਜੀ।
ਮੋਹਾਲੀ ਦਾ ਇਤਿਹਾਸਿਕ ਪਿੰਡ ਘੜੂਆਂ, ਜੋ ਆਪਣੇ ਆਪ ਦੇ ਵਿੱਚ ਇੱਕ ਵੱਡਾ ਇਤਿਹਾਸ ਸਮਾਏ ਬੈਠਾ ਹੈ। ਇਸ ਪਿੰਡ ਨੂੰ ਲੋਕ ਸਰਬ ਲੋਹ ਦੇ ਨਾਮ ਨਾਲ ਵੀ ਜਾਣਦੇ ਨੇ, ਕਿਉਂਕਿ ਇੱਥੇ ਸਰਬ ਲੋਹ ਦੇ ਜਿਹੜੇ ਭਾਂਡੇ ਨੇ ਉਹ ਬਣਾਏ ਜਾਂਦੇ ਨੇ। ਤੇ ਦੱਸਿਆ ਜਾਂਦਾ ਹੈ ਕਿ ਸਤਵੇਂ ਗੁਰੂ ਹਰਿਰਾਏ ਸਾਹਿਬ ਜੀ ਵੱਲੋਂ ਇੱਥੋਂ ਦੇ ਲੁਹਾਰਾਂ ਨੂੰ ਇਹ ਵਰਦਾਨ ਦਿੱਤਾ ਗਿਆ ਸੀ ਕਿ ਉਹ ਸਰਬ ਲੋਹ ਦੇ ਭਾਂਡੇ ਬਣਾਉਣਗੇ ਤੇ ਇਹ ਜਿਹੜੇ ਭਾਂਡੇ ਨੇ ਇਹ ਸੋਨੇ ਚਾਂਦੀ ਦੇ ਰੇਟਾਂ ਦੇ ਵਿੱਚ ਵਿਕਿਆ ਕਰਨਗੇ। ਅਸਲੀਅਤ ਕੀ ਹੈ ਕਿ ਹਾਲੇ ਵੀ ਇੱਥੇ ਉਹ ਭਾਂਡੇ ਬਣ ਰਹੇ ਨੇ ਜਾਂ ਫਿਰ ਇੱਥੋਂ ਦੇ ਜਿਹੜੇ ਲੁਹਾਰ ਨੇ ਹੋਰ ਕੋਈ ਕਿੱਤਾ ਫੜ ਰਹੇ ਨੇ, ਉਹਨਾਂ ਨਾਲ ਤੁਹਾਨੂੰ ਮਿਲਵਾਨੇ ਆ ਤੇ ਦੇਖਦੇ ਆ ਕਿ ਸਰਬ ਲੋਹ ਦੇ ਭਾਂਡੇ ਕਿਸ ਤਰ੍ਹਾਂ ਤਿਆਰ ਹੁੰਦੇ ਨੇ। ਤਾਂ ਅਸੀਂ ਅੱਜ ਪਿੰਡ ਘੜੂਆਂ ਦੇ ਵਿੱਚ ਇੱਕ ਦੁਕਾਨ ਤੇ ਪਹੁੰਚੇ ਹਾਂ। ਇੱਥੋਂ ਦਾ ਦੱਸਿਆ ਜਾਂਦਾ ਹੈ ਕਿ ਇਤਿਹਾਸ ਬੜਾ ਪੁਰਾਣਾ ਹੈ। ਇਸ ਇਤਿਹਾਸ ਬਾਰੇ ਵੀ ਜਾਣਾਂਗੇ ਤੇ ਕੀ ਖਾਸੀਅਤ ਹੈ ਇੱਥੋਂ ਦੇ ਸਰਬ ਲੋਹ ਦੇ ਭਾਂਡਿਆਂ ਦੀ, ਉਸ ਬਾਰੇ ਵੀ ਜਾਣਾਂਗੇ। ਤੇ ਸਾਡੇ ਨਾਲ ਇੱਥੇ ਕੰਮ ਕਰ ਰਹੇ ਨੇ, ਹਾਲੇ ਭਾਂਡਿਆਂ ਦਾ ਮੌਜੂਦ ਨੇ, ਤੇ ਵੀਰ ਜੀ ਨਾਲ ਵੀ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ।
ਜਸਵੰਤ ਸਿੰਘ ਜੀ, ਅਸੀਂ ਅੱਜ ਘੜੂਆਂ ਪਿੰਡ ਦੇ ਵਿੱਚ ਪਹੁੰਚੇ ਹਾਂ। ਬੜਾ ਸੁਣਿਆ ਇੱਥੋਂ ਦਾ, ਬੜਾ ਮਸ਼ਹੂਰ ਹੈ ਸਰਬ ਲੋਹ ਦੇ ਜਿਹੜੇ ਭਾਂਡੇ ਨੇ। ਕੀ ਖਾਸੀਅਤ ਇਹਨਾਂ ਭਾਂਡਿਆਂ ਦੀ?
ਇਹਨਾਂ ਵਿੱਚ ਦਾਲ ਸਬਜ਼ੀ ਬਣਾ ਕੇ ਖਾਓਗੇ ਜੀ ਤੁਸੀਂ ਜੀ, ਆਪਣੇ ਸਰੀਰ ਦੇ ਵਿੱਚ ਰੋਗ ਖਤਮ ਹੁੰਦੇ ਜੀ। ਅਤੇ ਆਪਣੇ ਗੁਰਦੁਆਰਾ ਸਾਹਿਬ 'ਚ ਵੀ ਲੈ ਕੇ ਜਾਂਦੇ ਹਾਂ, ਆਮ ਪਬਲਿਕ, ਨਿਹੰਗ ਸਿੰਘ ਜਥੇਬੰਦੀਆਂ ਇਹ ਸਾਤੇ ਲੈ ਕੇ ਜਾਂਦੇ ਜੀ। ਅਸੀਂ ਸਾਰੇ ਆਪਣਾ ਹਥੌੜੇ ਨਾਲ ਕਟਾਈ ਕਰਕੇ ਤਿਆਰ ਕਰਦੇ ਹਾਂ ਜੀ ਇਹ।
ਅਤੇ ਮਸ਼ੀਨੀ ਕੰਮ ਨਹੀਂ ਸਾਡੇ ਪਾਸੇ ਜੀ, ਮਸ਼ੀਨ ਨਾਲ ਅਸੀਂ ਬੈਂਡ ਬੈਂਡ ਪਾਉਂਦੇ ਹਾਂ ਖਾਲੀ, ਬਾਕੀ ਸਾਰਾ ਹਥੌੜੇ ਨਾਲ ਹੱਥੀਂ ਕਰਦੇ ਹਾਂ ਤਿਆਰ ਜੀ। ਇਹਦੇ 'ਤੇ ਮਿਹਨਤ ਬਹੁਤ ਆਉਂਦੀ ਜੀ, ਸਾਰੀ ਦਿਹਾੜੀ ਬੈਠ ਕੇ ਕੰਮ ਕਰਨਾ ਪੈਂਦਾ ਜੀ।
ਹਾਂਜੀ, ਤੇ ਦੇਖ ਪਾ ਰਹੇ ਹਾਂ ਅਸੀਂ ਬਹੁਤ ਸਾਰੇ ਭਾਂਡੇ ਇੱਥੇ ਤਰ੍ਹਾਂ ਤਰ੍ਹਾਂ ਦੇ ਰੱਖੇ ਹੋਏ ਨੇ। ਇਹਨਾਂ ਬਾਰੇ ਵੀ ਸਾਨੂੰ ਦੱਸੋ ਕਿ ਕਿਹੜਾ ਕਿਹੜਾ ਭਾਂਡਾ ਤੇ ਕਿਵੇਂ ਕਿਵੇਂ ਇਸਤੇਮਾਲ ਹੁੰਦਾ ਇਹ।
ਗੜਬਾ ਜੀ ਇਹ, ਇਹਦੇ ਵਿੱਚ ਆਪਣਾ ਮਹਾਰਾਜ ਜਦੋਂ ਆਪਣਾ ਅਖੰਡ ਪਾਠ ਸਾਹਿਬ ਖੋਲ੍ਹਦੇ ਜੀ, ਆਰੰਭ ਕਰਦੇ ਜੀ, ਅਤੇ ਉਹਦੇ ਵਿੱਚ ਜਲ ਭਰ ਕੇ ਰੱਖਦੇ ਜੀ ਫਿਰ, ਅਤੇ ਆਪਣਾ ਇਹਨੂੰ ਬਾਅਦ 'ਚ ਫਿਰ ਜਲ ਨੂੰ ਛਕ ਲੈਂਦੇ ਜੀ। ਠੀਕ ਹੈ ਜੀ। ਇਹ ਪਤੀਲਾ ਜੀ, ਇਹਦੇ ਵਿੱਚ ਦਾਲ ਸਬਜ਼ੀ ਬਣਾਉਣੀ ਜੀ, ਦਾਲ ਸਬਜ਼ੀ ਬਣਾਉਣ ਦਾ ਕੰਮ ਦਿੰਦਾ ਜੀ ਪਤੀਲਾ ਇਹ।
ਹਾਂਜੀ।
ਠੀਕ ਹੈ ਜੀ। ਇਹ ਪੁਰਾਤਨ ਗੜਬਾ ਜੀ, ਇਹ ਰਿਵਟ ਲਾਏ ਵੇ ਜੀ, ਦੇਖੋ ਪੁਰਾਣੇ, ਇਹ ਪੁਰਾਣੇ ਡਿਜ਼ਾਈਨ ਦਾ ਗੜਬਾ ਬਣਾਇਆ ਵਾ ਜੀ।
ਠੀਕ ਹੈ ਜੀ।
ਠੀਕ ਹੈ ਜੀ। ਇਹ ਕੜਾਹੀ 'ਚ ਸਬਜ਼ੀ ਬਣਾਉਣੀ ਹੈ, ਇਹ ਫਰਾਈ ਪੈਨ ਤੜਕਾ ਲਾਉਣ ਦੇ ਕੰਮ ਕਰਦੇ ਜੀ। ਕੜਛੀ ਪਈ ਹੈ, ਜੱਗ ਪਿਆ ਜੀ, ਗਲਾਸ, ਚਮਚਾ, ਇਹ ਸਾਰਾ ਸਮਾਨ ਆਪਣੇ ਆਮ ਰਸੋਈ ਦੇ ਵਿੱਚ ਵਰਤਣੇ ਵਾਲਾ ਜੀ ਇਹ। ਠੀਕ ਹੈ, ਹਾਂਜੀ।
ਤੇ ਜਿਹੜੇ ਰੋਜ਼ਮੱਰਾ ਦੇ ਆਪਣੇ ਭਾਂਡੇ ਨੇ, ਯਾਨੀ ਕਿ ਜੋ ਰੋਜ਼ ਇਸਤੇਮਾਲ ਹੁੰਦੇ ਨੇ, ਜੋ ਘਰਾਂ ਦੇ ਵਿੱਚ ਆਮ ਚੀਜ਼ਾਂ ਨੇ, ਇਹੀ ਸਾਰਾ ਕੁਝ ਇੱਥੇ ਤੁਸੀਂ ਬਣਾਉਂਦੇ ਹੋ?
ਹਾਂਜੀ ਹਾਂਜੀ, ਆਮ ਇਹ ਰਸੋਈ 'ਚ ਹੀ ਸਾਰੇ ਵਰਤਦੇ ਜੀ ਸਾਰੇ ਇਹ। ਇਹ 'ਚ ਬਣਾ ਕੇ ਖਾਓਗੇ ਤੁਸੀਂ, ਤੁਹਾਨੂੰ 100% ਅਸਰ ਹੋਊਗਾ ਜੀ, ਦਾਲ ਸਬਜ਼ੀ ਪਾ ਬਣਾਉਂਗੇ।
ਤੇ ਸਿਹਤ ਪੱਖੋਂ ਵੀ ਦੱਸਿਆ ਜਾਂਦਾ ਹੈ ਕਿ ਇਹ ਜਿਹੜੇ ਸਰਬ ਲੋਹ ਦੇ ਭਾਂਡੇ ਨੇ ਬਹੁਤ ਵਧੀਆ ਰਹਿੰਦੇ, ਖਾਸ ਤੌਰ ਤੇ ਜਿਹੜੀ ਬੀਬੀ ਨੂੰ ਬੱਚਾ ਹੋਣ ਵਾਲਾ ਹੋਵੇ, ਪ੍ਰੈਗਨੈਂਟ ਹੋਵੇ।
ਹਾਂਜੀ, ਤੇ ਕੋਈ ਵੀ ਬੱਚੇ ਵਾਲੀ ਬੀਬੀ ਵੀ ਖਾ, ਜਿਹਨੇ ਪ੍ਰੈਗਨੈਂਟ ਉਹ ਵੀ ਖਾ ਲਵੇ ਚਾਹੀਦੀ, ਅਤੇ ਛੋਟਾ ਜਿਹਾ ਬੱਚਾ ਜੰਮਦਾ ਵੀ ਖਾ ਲਵੇ, ਉਹਨੂੰ ਵੀ ਪਾਣੀ ਪਿਲਾਉਂਗੇ ਤੁਸੀਂ ਬਾਟੇ ਵਿੱਚ ਰੱਖ ਕੇ, ਦੁੱਧ ਪਿਲਾਉਂਗੇ, ਉਹ ਵੀ ਇਹਨੂੰ 100% ਫਾਇਦਾ ਕਰੂਗਾ ਜੀ। ਇਹਦਾ ਕੋਈ ਨੁਕਸਾਨ ਨਹੀਂ ਹੈ, ਬੈਨੀਫਿਟ ਹੈ ਜੀ ਇਹਦੇ 'ਚ।
ਤੇ ਦੱਸਦੇ ਹੁੰਦੇ ਨੇ, ਕਹਿੰਦੇ ਆਇਰਨ ਦੀ ਜਦੋਂ ਕਮੀ ਹੁੰਦੀ ਹੈ ਤਾਂ ਡਾਕਟਰਾਂ ਵੱਲੋਂ ਵੀ ਇਹ ਸੁਜੈਸਟ ਕੀਤਾ ਜਾਂਦਾ ਹੈ ਕਿ ਆਇਰਨ ਦੇ ਭਾਂਡਿਆਂ ਦੇ ਵਿੱਚ ਵੱਧ ਤੋਂ ਵੱਧ, ਯਾਨੀ ਕਿ ਲੋਹੇ ਦੇ ਭਾਂਡਿਆਂ ਦੇ ਵਿੱਚ ਵੱਧ ਤੋਂ ਵੱਧ ਖਾਓ।
ਹਾਂ ਜੀ ਹਾਂ, ਉਹ ਆਇਰਨ ਦਾ ਐਂ ਨਾ, ਹੁਣ ਆਪਣੇ ਕੈਲਸ਼ੀਅਮ ਦੀ ਘਾਟ ਹੁੰਦੀ ਹੈ ਸਰੀਰ 'ਚ ਜੀ, ਇਹ ਫਿਰ ਇਹਦੇ ਵਿੱਚ ਤੁਸੀਂ ਬਣਾ ਕੇ ਖਾਓਗੇ, ਤੁਹਾਨੂੰ ਫਿਰ ਕੈਲਸ਼ੀਅਮ ਦੀ ਘਾਟ ਪੂਰੀ ਹੁੰਦੀ ਹੈ ਸਰੀਰ 'ਚ। ਆਪਣੇ ਜੋ ਆਪਣਾ ਗੋਡਿਆਂ 'ਚ ਦਰਦ ਹੈ, ਸਰੀਰ 'ਚ ਦਰਦ ਹੈ, ਜੋੜਾਂ 'ਚ ਕਿਤੇ ਵੀ ਦਰਦ ਹੈ, ਇਹਦੇ ਨਾਲ ਵੀ ਸੈੱਟ ਹੋ ਜਾਂਦਾ ਸਰੀਰ 'ਚ, ਕੋਈ ਬਿਮਾਰੀ, ਸਾਰੀਆਂ ਬਿਮਾਰੀਆਂ ਚੱਕ ਹੋ ਜਾਂਦੀਆਂ ਜੀ। ਹੁਣ ਡਾਕਟਰ ਵੀ ਦੱਸਦੇ ਆ ਜੀ ਵੀ ਇਹਨਾਂ ਵਿੱਚ ਬਣਾ ਕੇ ਖਾਓ ਤੁਸੀਂ, ਨਹੀਂ ਨਾ ਤੁਹਾਡੇ ਸਰੀਰ 'ਚ ਆਇਰਨ ਦੀ ਘਾਟ ਪੂਰੀ ਹੋਊਗੀ। ਕੋਈ ਵੀ ਹੋਰ ਬਿਮਾਰੀ ਆਪਾਂ ਨੂੰ ਇਹਦੇ ਤੁਹਾਨੂੰ ਫਾਇਦਾ ਹੀ ਹੋਊਗਾ ਜੀ। ਇਹ 'ਚ ਬਣਾ ਕੇ ਖਾਓਗੇ ਜਾਣੀ 100% ਫਾਇਦਾ ਹੁੰਦਾ ਜੀ। ਜੇ ਪਾ ਕੇ ਖਾਣੀ ਹੈ ਫਿਰ ਤੁਹਾਨੂੰ 50% ਫਾਇਦਾ ਹੋਊਗਾ ਜੀ।
ਠੀਕ ਹੈ। ਤੇ ਬੜੀ ਜਿਵੇਂ ਗੱਲਾਂ ਅੱਜ ਕੱਲ੍ਹ ਦੇ ਆ ਭਾਂਡਿਆਂ ਦੀ ਆਪਾਂ ਕਰ ਹੀ ਰਹੇ ਹਾਂ, ਪਰ ਮੈਂ ਪੁਰਾਣਾ ਸਮਾਂ ਜਾਣਨਾ ਚਾਹਾਂਗੀ। ਸਭ ਤੋਂ ਪਹਿਲਾਂ ਤੇ ਤੁਸੀਂ ਆਹ ਦੱਸੋ, ਤੁਹਾਨੂੰ ਆਪ ਨੂੰ ਇਹ ਕੰਮ ਕਰਦਿਆਂ ਨੂੰ ਕਿੰਨਾ ਸਮਾਂ ਹੋਇਆ?
ਮੈਨੂੰ ਜੀ 1993 ਦਾ ਕਰਦੇ ਜੀ।
31 ਸਾਲ ਹੋ ਗਏ।
31 ਸਾਲ ਹੋ ਗਏ ਜੀ। ਹਾਂ।
ਤੇ ਇਹ ਜਿਹੜੀ ਦੇਣ ਆ, ਇਹ ਮਗਰੋਂ ਹੀ ਆਈ ਹੈ ਕਿ ਤੁਸੀਂ ਆਪ ਇਹ ਕੰਮ ਚੁਣਿਆ?
ਨਹੀਂ, ਸਾਡੇ ਗੁਰਦੁਆਰਾ ਦੇਗ ਸਾਹਿਬ ਹੈ ਜੀ, 1660 ਈਸਵੀ 'ਚ ਗੁਰੂ ਸਾਹਿਬ ਆਏ ਤੇ ਗੁਰੂ ਹਰਿਰਾਏ ਸਾਹਿਬ ਜੀ, ਸੱਤਵੇਂ ਪਾਤਸ਼ਾਹ ਜੀ।
ਹਾਂਜੀ।
ਅਤੇ ਉਹ ਉਰੇ ਸਾਡੇ ਠਹਿਰੇ ਆ ਕੇ ਗੁਰਦੁਆਰਾ ਸਾਹਿਬ 'ਚ, ਅਤੇ ਸਾਡੇ ਜਿਹੜੇ ਬਜ਼ੁਰਗ ਤੇ ਜੀ, ਉਹਨਾਂ ਨੇ ਜੇ ਗਾਗਰਾਂ ਵਗੈਰਾ ਖੂਹ 'ਚੋਂ ਪਾਣੀ ਕੱਢਣ ਵਾਲੀਆਂ, ਗੜਬੇ, ਬਾਟੇ ਇਹ ਗੁਰੂ ਸਾਹਿਬ ਨੂੰ ਭੇਟਾ ਕਰੇ ਤੇ ਜੀ।
ਠੀਕ ਹੈ ਜੀ।
ਫਿਰ ਗੁਰੂ ਸਾਹਿਬ ਨੇ ਸਾਨੂੰ, ਸਾਡੇ ਮਿਸਤਰੀਆਂ ਨੂੰ ਕਿਹਾ, ਕਹਿੰਦੇ ਵੀ ਤੁਸੀਂ ਪਿੰਡ ਛੱਡ ਕੇ ਨਹੀਂ ਜਾਣਾ ਕਿਤੇ, ਤੁਹਾਡੇ ਉਰੀ ਆਪਣਾ ਮਿਹਨਤ ਪੱਲੇ ਪਊਗੀ।
ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ, ਸੰਗਤਾਂ ਤੁਹਾਡੇ ਕੋਲ ਇੱਥੇ ਹੀ ਆਉਣਗੀਆਂ ਜੀ। ਹਾਂ ਜੀ।
ਤੇ ਫਿਰ ਹੁਣ ਜਿਹੜੇ ਇਹ ਭਾਂਡੇ ਨੇ, ਇਹ ਤੁਸੀਂ ਇੱਥੇ ਹੀ ਤਿਆਰ ਕਰਦੇ ਹੋ ਤੇ ਜਾਂਦੇ ਕਿੱਥੇ ਨੇ? ਮਤਲਬ ਗਾਹਕ ਆਪੇ ਤੁਹਾਡੇ ਤੱਕ ਪਹੁੰਚ ਕਰਦਾ ਹੈ ਜਾਂ ਫਿਰ ਤੁਸੀਂ ਕਿਤੇ ਪਹੁੰਚਾਉਂਦੇ ਹੋ?
ਮੇਰੇ ਪਤਾ ਜੀ, ਮੈਂ ਤਾਂ ਇਕੱਲੇ ਹੀ ਕੰਮ ਕਰਦਾ ਜੀ, ਮੇਰਾ ਡੈਡੀ ਵੀ ਇਕੱਲੇ ਕਰਦਾ ਤਾ, ਅਤੇ ਫਿਰ ਮੈਂ ਡੈਡੀ ਦੇ ਨਾਲ ਮੈਂ ਲੱਗ ਗਿਆ ਕੰਮ ਕਰਨ। 2012 'ਚ ਮੇਰਾ ਡੈਡੀ ਚੜ੍ਹਾਈ ਕਰ ਗਿਆ ਜੀ, ਅਟੈਕ ਹੋ ਗਿਆ ਉਹਨੂੰ, ਅਤੇ ਉਹ ਤੋਂ ਬਾਅਦ ਮੈਂ ਹੁਣ ਇਕੱਲੇ ਹੀ ਕਰਦਾ ਜੀ। ਹੁਣ ਫਿਰ ਮੈਂ ਪ੍ਰੈੱਸ ਲਿਆਂਦੀ ਹੈ, ਪ੍ਰੈੱਸ ਪਰ ਬੈਂਡ ਪਾ ਲੈਂਦੇ ਹਾਂ। ਜਦ ਕੜਾਹਾ ਵਗੈਰਾ ਬਣਾਉਣਾ, ਕੋਈ ਬੜੀ ਚੀਜ਼ ਬਣਾਉਣੀ ਹੈ, ਫਿਰ ਮੈਂ ਹੈਲਪਰ ਲਾ ਦਿੰਦਾ ਨਾਲ ਦਿਹਾੜੀ ਪਰ, ਅਤੇ ਫਿਰ ਬਾਕੀ ਇਕੱਲਾ ਮੈਂ ਆਪ ਕਰਦਾ ਸਾਰਾ ਕੰਮ, ਕਟਾਈ ਕਰਕੇ ਕਰਦਾ ਜੀ। ਆਹ ਦੇਖੋ, ਹਥੌੜੇ ਨਾਲ ਕਟਾਈ ਹੋਈ ਵੀ ਪੂਰੀ।
ਹਾਂਜੀ।
ਹਾਂਜੀ, ਪ੍ਰੋਪਰ ਕਟਾਈ ਹੋਈ ਵੀ ਹੈ ਜੀ, ਇੱਥੇ 'ਤੇ ਵੀ ਕਰਨਾ ਸਾਰਾ। ਇਹ ਕਟਾਈ ਨਾਲ ਬਣਦੀ ਹੈ ਚੀਜ਼, ਜੇ ਹੁਣ ਪਾਲਸ ਮਾਰ ਕੇ ਬਣਾਉਣਾ ਉਹਦਾ ਇਹਦਾ ਬਹੁਤ ਜ਼ਮੀਨ ਆਸਮਾਨ ਦਾ ਫਰਕ ਹੈ ਜੀ।
ਤੇ ਇਹ ਸਾਰਾ ਤੁਸੀਂ ਹੱਥ ਨਾਲ ਕਟਾਈ ਕੀਤੀ ਹੈ?
ਹਾਂਜੀ ਹਾਂ, ਇਹਦੇ ਤੇ ਨਿਸ਼ਾਨ ਦਿਖਦੇ ਜੀ, ਦੇਖੋ ਜੀ ਸਾਰੇ। ਆਹ ਗੜਬਾ ਵੀ ਕੁੱਟ ਕੇ ਬਣਾਇਆ ਵਾ ਸਾਰਾ, ਦੇਖੋ ਜੀ। ਹਾਂ, ਇਹਦੀ ਵੀ ਕਟਾਈ ਕਰੀ ਵੀ ਹੈ, ਠੀਕ ਹੈ ਜੀ। ਇਹ ਕਟਾਈ ਦੇ ਨਾਲੇ ਇਹਦੇ ਚਮਕ ਵੱਧ ਆਉਂਦੀ ਹੈ, ਟਿੱਕ ਠੋਸ ਹੋ ਜਾਂਦਾ ਲੋਹਾ ਜੀ।
ਤੇ ਇੱਕ ਅਸੀਂ ਪਿੱਛੇ ਤੁਹਾਡੇ ਦੇਖ ਪਾ ਰਹੇ ਹਾਂ, ਬੜੇ ਵੱਡੇ ਵੱਡੇ ਜਿਹੜੇ ਭਾਂਡੇ ਨੇ ਇਹ ਰੱਖੇ ਨੇ। ਜ਼ਾਹਿਰ ਤੌਰ ਤੇ ਇਹ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਹੋਰ ਥਾਵਾਂ ਦੇ ਉੱਤੇ ਇਸਤੇਮਾਲ ਹੁੰਦੇ ਹੋਣੇ ਆ। ਕਿ ਇਹ ਵੀ ਸਾਰਾ ਤੁਹਾਡੇ ਹੱਥੀਂ ਕੀਤਾ ਹੋਇਆ ਕੰਮ?
ਹੈ ਜੀ।
ਇਹ ਵੀ ਹੱਥੀਂ ਕਰਦੇ ਜੀ?
ਹਾਂ, ਇਹ ਵੀ ਹੱਥੀਂ ਹੈ, ਤੇ ਜਿਹੜੀ ਪ੍ਰੈਸ ਨਾਲ ਬੈਂਡ ਪਾ ਕੇ ਬਣਾਉਂਦੇ ਜੀ। ਹੁਣ ਬਾਅਦ 'ਚ ਵੈਲਡਿੰਗ ਕਰ ਦਿੰਦੇ ਜੀ, ਕਟਿੰਗ ਕਰਕੇ ਫਿਰ ਵਿੱਚ ਪਾਲਸ ਮਾਰ ਦਿੰਦੇ ਜੀ।
ਤੇ ਇਹਦੇ ਵੀ ਆਰਡਰ ਆਉਂਦੇ ਨੇ ਤੁਹਾਨੂੰ?
ਇਹ ਗੁਰਦੁਆਰਾ ਸਾਹਿਬ 'ਚ ਜਾਂਦੇ ਹਾਂ ਜੀ, ਆਰਡਰ ਆਉਂਦੇ ਜੀ, ਆਰਡਰ 'ਤੇ ਬਣਾਉਂਦੇ ਜੀ ਜ਼ਿਆਦਾ। ਥੋੜ੍ਹੇ ਬਹੁਤੇ ਸਪੇਅਰ ਵੀ ਰੱਖ ਲਈਦੇ ਬਣਾ ਕੇ 2-4 ਪੀਸ, ਅਤੇ ਬਾਕੀ ਜ਼ਿਆਦਾਤਰ ਮੈਂ ਤਾਂ ਆਰਡਰ 'ਤੇ ਹੀ ਬਣਾਉਂਦਾ ਜੀ ਸਮਾਨ।
ਅੱਜ ਕੱਲ੍ਹ ਬੜਾ ਮਾਡਰਨ ਜ਼ਮਾਨਾ ਹੈ, ਹਰ ਚੀਜ਼ ਦੇ ਵਿੱਚ ਸਾਨੂੰ ਰੰਗ ਚਾਹੀਦਾ, ਹਰ ਚੀਜ਼ ਸਾਨੂੰ ਰੈਡੀ ਟੂ ਕੁੱਕ ਚਾਹੀਦੀ ਹੈ। ਜਿਵੇਂ ਅਸੀਂ ਯੂਜ਼ ਕਰਦੇ ਹਾਂ ਨੋਨ ਸਟਿਕ ਪੈਨ ਵਗੈਰਾ, ਉਹਦੇ 'ਚ ਚੀਜ਼ਾਂ ਥੱਲੇ ਨਹੀਂ ਲੱਗਦੀਆਂ, ਨਾਲ ਦੀ ਨਾਲ ਰੈਡੀ ਹੋ ਜਾਂਦੀਆਂ। ਉਹਨਾਂ ਤੇ ਇਹਨਾਂ ਭਾਂਡਿਆਂ ਦੇ ਵਿੱਚ ਕਿੰਨਾ ਕੁ ਫਰਕ ਲੱਗਦਾ?
ਹੁਣ ਨੌਨ ਸਟਿੱਕ ਤਾਂ ਇਹ ਵੀ ਅੱਗੇ ਲਿਜਾਣ ਜੀ, ਹੁਣ ਸਾਤੇ ਹੁਣ ਫਲੈਟ ਕਰਾਈ ਵੀ ਜਿੱਕਣਾ ਬਾਹਰਲੇ ਕੈਨੇਡਾ ਅਮਰੀਕਾ ਵਾਲੇ ਬੰਦੇ, ਅਤੇ ਇਹਦੇ ਜਾਣੀ ਫਿਰ ਇਹ ਅਸੀਂ ਬਣਾਉਂਦੇ ਨਾ, ਹਲਕੇ ਦਾ ਨਹੀਂ ਬਣਾਉਂਦੇ ਹੈਗੇ। ਜਿਹੜੀ ਹਲਕੀ ਭਾਂਡਾ ਹੁੰਦਾ, ਬਰਤਨ ਕੋਈ ਵੀ ਬਣਿਆ ਵਾ, ਸਟੀਲ ਦਾ ਲਾ ਲਓ, ਕਾਸੇ ਦਾ ਵੀ, ਉਹ ਹਲਕੇ ਕਰਕੇ ਲੱਗ ਜਾਂਦੀ ਸੀਟ ਥੱਲੇ ਉਹ ਦਾਲ ਸਬਜ਼ੀ। ਇਹ ਤਾਂ ਅਸੀਂ ਹੈਵੀ ਬਣਾਉਂਦੇ ਸਾਰੇ, ਮੇਰੇ ਕੋਲ ਮੈਂ ਤਾਂ ਜ਼ਿਆਦਾਤਰ ਹੈਵੀ ਬਣਾਉਂਦਾ ਜੀ। ਹਾਂ, ਬਣਾਉਂਦੇ ਸਾਰੇ ਕਟਾਈ ਕਰਕੇ ਥੋੜ੍ਹੇ ਨਾਲ, ਸਾਰੇ ਨਿਸ਼ਾਨ ਦਿਖਦੇ ਜੀ ਵਿੱਚ।
ਜੀ, ਅਗਰ ਅੱਜ ਦੇ ਟਾਈਮ ਦੀ ਗੱਲ ਕਰੀਏ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਮਾਡਰਨ ਜ਼ਮਾਨੇ ਦੇ ਵਿੱਚ ਅੱਜ ਕੱਲ੍ਹ ਅਸੀਂ ਆ ਗਏ ਹਾਂ, 21ਵੀਂ ਸਦੀ ਸਾਡੀ ਚੱਲੀ ਜਾਂਦੀ ਹੈ, ਤੇ ਇਹਨਾਂ ਭਾਂਡਿਆਂ ਦੀ ਅੱਜ ਵੀ ਉਸੇ ਤਰੀਕੇ ਦੇ ਨਾਲ ਕਦਰ ਹੈਗੀ ਹੈ, ਲੋਕੀ ਮੰਗਦੇ ਨੇ?
ਕਦਰ ਤਾਂ ਅੱਗੇ ਨਾਲੋਂ ਜੀ ਬਹੁਤ। ਹੁਣ ਅੱਗੇ ਤਾਂ ਅਤੇ 30 40 30 ਕੁ ਸਾਲ ਪਹਿਲਾਂ, 25 30 ਸਾਲ ਪਹਿਲਾਂ ਜੀ ਘੱਟ ਸੇਲ ਹੁੰਦੀ ਸੀ ਬਹੁਤ। ਹੁਣ ਲੋਕਾਂ ਨੂੰ ਚੈਨਲਾਂ 'ਤੇ ਐਡ ਆਉਣ ਲੱਗ ਗਈ ਸਾਡੀ ਜੀ। ਹੁਣ ਸੰਗਤਾਂ ਨੂੰ ਵੀ ਪਤਾ ਲੱਗ ਗਿਆ ਵੀ ਸਰਬਲੋਹ ਦੇ ਭਾਂਡੇ 'ਚ ਖਾਣਾ ਕਿੰਨਾ ਬੈਨੀਫਿਟ ਹੈ, ਇਹਦੇ ਬਿਮਾਰੀਆਂ ਚੱਕ ਹੁੰਦੀਆਂ। ਹਾਂਜੀ, ਉਰੇ ਹੁਣ ਸਾਧੂ ਸੰਤ ਵੀ ਬਹੁਤ ਲਿਆਉਣ ਲੱਗੇ, ਭਲਵਾਨ ਜਿਹੜੇ ਘੁਲਦੇ ਆ, ਇਹਨਾਂ ਵਿੱਚ ਬਣਾ ਕੇ ਦਾਲ ਸਬਜ਼ੀਆਂ, ਕੌਡੀ ਕੌਡੀ ਕੂਡੀ ਖੇਡਦੇ ਜਿਹੜੇ, ਇਹਨਾਂ ਵਿੱਚ ਬਣਾ ਕੇ ਖਾਂਦੇ ਜੀ ਉਹ। ਜੋ ਵੀ ਉਹਨਾਂ ਚਿਕਨ ਵਗੈਰਾ ਖਾਣਾ, ਮਟਨ ਕੁਛ ਵੀ ਖਾਂਦੇ ਆ। ਲੱਸੀ, ਦੁੱਧ, ਦਹੀਂ ਗਰਮ ਕਰਨਾ, ਇਹਦੇ ਵਿੱਚ ਗਰਮ ਕਰਕੇ ਹਾਰੇ 'ਚ ਰੱਖ ਕੇ ਫਿਰ ਛਕਦੇ ਜੀ ਉਹਨੂੰ।
ਤੇ ਦੂਜੀ ਵਿਦੇਸ਼ਾਂ ਦੇ ਵਿੱਚ ਕਿੰਨੇ ਕੁ ਲੋਕ ਨੇ ਜਿਹੜੇ ਇਹ ਡਿਮਾਂਡ ਕਰਦੇ ਨੇ?
ਵਿਦੇਸ਼ਾਂ 'ਚ ਜਾਈ ਜਾਂਦਾ, ਵਿਦੇਸ਼ਾਂ 'ਚ ਸਮਾਨ ਜੀ। ਹੁਣ ਉਹ ਦੂਜਿਆਂ ਦੁਕਾਨਾਂ 'ਤੇ ਵੀ ਜਾਂਦਾ ਜੀ, ਮੈਂ ਵੀ ਦਿੰਦਾ। ਮੈਂ ਤਾਂ ਜਾਣੀ ਆਰਡਰ 'ਤੇ ਬਣਾਉਂਦਾ, ਮੇਰੇ ਪਤਾ ਫਿਰ ਮਹੀਨੇ ਮਹੀਨੇ ਟਾਈਮ ਪਹਿਲਾਂ ਬੁੱਕ ਕਰਨਾ ਪੈਂਦਾ। ਬਾਕੀ ਹੁਣ ਉੱਧਰਲੇ ਬਾਹਰਲੇ ਲੋਕਾਂ ਨੂੰ ਵੀ ਪਤਾ ਲੱਗ ਗਿਆ ਵੀ ਕਟਾਈ ਵਾਲਾ ਸਮਾਨ ਜਾਂ ਪਾਲਸ ਵਾਲੇ ਦੇ ਸਮਾਨ ਦਾ ਕਿਆ ਫਰਕ ਹੈ। ਇੱਕ ਸਟੀਲ ਮਿਕਸ ਵੀ ਬਣਾਈ ਜਾਂਦੇ ਜੀ, ਉਹ 20% ਸਟੀਲ ਪਾਈ ਵੀ ਹੈ, ਉਹਦੇ ਵੀ ਕਹੀ ਜਾਂਦੇ ਵੀ ਇਹ ਸਰਬਲੋਹ ਹੈ, ਵੀ ਇਹ ਪਿਓਰ ਸਰਬਲੋਹ ਹੈ, ਇਹਨੂੰ ਜੰਗ ਨਹੀਂ ਲੱਗਦੀ। ਜੰਗ ਤਾਂ ਲੱਗੂਗੀ ਲੱਗੂ ਜੀ, ਜੰਗ ਨਾਲ ਲੱਗਣੇ ਨਾਲੇ ਇਹ ਪਤਾ ਲੱਗਦਾ ਵੀ ਪਿਓਰ ਸਰਬਲੋਹ ਹੈ ਜੀ, ਇਹਦਾ ਰੰਗ ਵੀ ਕਾਲਾ ਹੋਊਗਾ।
ਫਿਰ ਇਹਦਾ ਕਿਵੇਂ ਆਪਾਂ ਨੂੰ ਪਤਾ ਲੱਗਦਾ ਕਿ ਇਹ ਪਿਓਰ ਸਰਬਲੋ ਹੈ ਜਾਂ ਫਿਰ ਇਹਦੇ ਵਿੱਚ ਸਟੀਲ ਮਿਕਸ ਕੀਤਾ ਹੋਇਆ?
ਜਿਹੜਾ ਸਟੀਲ ਮਿਕਸ ਹੈ ਜੀ, ਉਹਦੇ ਵਿੱਚ ਤਾਂ ਜੇ ਤੁਸੀਂ ਤਾਂ ਇਹਦੀ 5 ਸਾਲ ਰੱਖ ਲਓ, ਠੀਕ ਹੈ ਜੀ, ਵੀ ਉਹਦੇ ਰੰਗ ਦਾ ਫਰਕ ਨਹੀਂ ਪਊਗਾ। ਚਾਹ ਬਣਾ ਲਓ, ਦਾਲ ਸਬਜ਼ੀ ਕੁਛ ਵੀ ਲਾ ਲਓ। ਜਿਹੜਾ ਇਹ ਸਰਬਲੋ ਹੈ, ਇਹਦਾ ਇੱਕ ਤਾਂ ਕਟਾਈ ਦਾ ਸੱਟਾਂ ਦਿਖਣਗੀਆਂ ਲੱਗੀਆਂ ਹੋਈਆਂ ਨਿਸ਼ਾਨ ਜੀ, ਔਰ ਦੂਜਾ ਇਹਦੇ ਵਿੱਚ ਤੁਸੀਂ ਦਾਲ ਸਬਜ਼ੀ ਗਰਮ ਗਰਮ ਪਾਉਂਗੇ, ਦਾਲ ਦਾ ਰੰਗ ਕਾਲਾ ਹੋ ਜਾਂਦਾ ਮਾਂਹ ਦਾ, ਇਹਨੇ ਬਰਤਨ ਨੇ ਚਿੱਟਾ ਹੋ ਜਾਣਾ, ਠੀਕ ਹੈ ਜੀ। ਦੁੱਧ ਪਾਉਂਗੇ, ਚਾਹ ਦਾ ਵੀ ਫਰਕ ਪੈਂਦਾ, ਦੁੱਧ ਦਾ ਵੀ ਫਰਕ ਪੈਂਦਾ। ਦੁੱਧ ਦਾ ਥੋੜ੍ਹਾ ਜਿਹਾ ਘੱਟ ਪੈਂਦਾ, ਚਾਹ ਦਾ ਜ਼ਿਆਦਾ ਪੈਂਦਾ ਜੀ, ਦਾਲਾਂ ਦਾ ਜ਼ਿਆਦਾ ਪੈਂਦਾ ਜੀ ਫਰਕ ਰੰਗ ਦਾ। ਉਹ ਜਿਹੜੀ ਦਾਲ ਸਬਜ਼ੀ ਕਾਲੀ ਹੋ ਜਾਣੀ ਹੈ, ਉਹ ਆਪਾਂ ਖਾਵਾਂਗੇ, ਉਹ ਆਪਣੇ ਸਰੀਰ ਨੂੰ 100% ਅਸਰ ਕਰੂਗੀ ਬਣੀ ਵੀ।
ਲੋਹਾ ਵਿੱਚ ਆਇਰਨ ਜਾਊਗੀ।
ਉਹ ਆਇਰਨ ਜਾਂਦੀ, ਉਹ ਆਇਰਨ ਹੀ ਹੁੰਦੀ ਹੈ ਜੀ ਪਿਓਰ। ਜਿਹੜੀ ਸਟੀਲ ਮਿਕਸ ਕਰੀ ਜਾਂਦੇ ਹਾਂ, ਬਣਾਉਂਦੇ ਹਾਂ, ਇਹ 2 ਨੰਬਰ ਦਾ ਕੰਮ ਹੈ ਜੀ ਸਾਰਾ ਹੀ ਇਹ। ਇਹਦੇ ਵਿੱਚ ਸ਼ਰੇਆਮ ਪਤਾ ਲੱਗਦਾ ਵੀ ਕੰਮ ਨਹੀਂ ਕਰਦਾ ਹੈਗਾ।
ਯਾਨੀ
ਉਹ ਤਾਂ ਚਾਹੀਦੀ ਤੁਸੀਂ ਧੋਓਗੇ ਉਹਨੂੰ ਜੰਗ ਨਹੀਂ ਲੱਗਣੀ ਜੇ 20% ਸਟੀਲ ਪੈ ਗਈ। ਹਾਂ,
ਕਿ ਜਦੋਂ ਤੱਕ ਇਹਨੂੰ ਵਰਤਦੇ ਰਵਾਂਗੇ ਉਦੋਂ ਤੱਕ ਇਹ ਬਿਲਕੁਲ ਸਾਫ਼ ਇਸੇ ਤਰੀਕੇ ਪਿਆ ਰਹੂਗਾ, ਜਦੋਂ ਰੱਖ ਦਾਂਗੇ ਫਿਰ ਇਹ ਜੰਗ ਫੜ ਲੈਂਦਾ।
ਇਹਨੂੰ ਜੇ ਵਰਤਣਾ ਤੁਸੀਂ ਡੇਲੀ ਇੱਕ ਦੋ ਟਾਈਮ ਤਾਂ ਵਰਤੋਗੇ ਜੀ, ਉਹਦੇ ਬਾਅਦ ਜੇ ਨਹੀਂ ਵਰਤਣਾ ਫਿਰ ਇਹਨੂੰ ਦੇਸੀ ਘੀ ਜਾਂ ਰਿਫਾਇੰਡ ਲਾ ਕੇ ਰੱਖ ਦਿਓ ਬਾਹਰ ਅੰਦਰ, ਫਿਰ ਨਹੀਂ ਜੰਗ ਲੱਗਦਾ, ਸਾਲ ਸਾਲ ਪਿਆ ਰਹੇਗਾ ਜੀ, ਫਿਰ ਨਹੀਂ ਲੱਗਦਾ।
ਫਿਰ ਜੰਗ ਨਹੀਂ ਲੱਗਦੀ।
ਹਾਂ, ਫਿਰ ਸੰਧਿਆਈ ਲੱਗ ਜਾਂਦੀ ਜੀ ਉੱਪਰ। ਹਾਂ,
ਤੇ ਜਿਵੇਂ ਤੁਸੀਂ ਦੱਸਿਆ ਕਿ ਅੱਜ ਕੱਲ੍ਹ ਲੋਕ ਬੜੇ ਜਾਗਰੂਕ ਹੋ ਰਹੇ ਨੇ, ਉਹਨਾਂ ਨੂੰ ਪਤਾ ਹੈ ਕਿ ਸਰਬਲੋ ਦੀਆਂ ਜਿਹੜੀਆਂ ਚੀਜ਼ਾਂ ਨੇ ਇਹਨਾਂ ਦਾ ਇਸਤੇਮਾਲ ਕਰਨਾ ਹੈ। ਕਈ ਸਰਕਾਰਾਂ ਦੇ ਵੱਲੋਂ ਵੀ ਕਦੀ ਕਿਸੇ ਤਰ੍ਹਾਂ ਦੀ ਕੋਈ ਆ ਕੇ ਡਿਮਾਂਡ ਹੋਈ ਹੈ ਜਾਂ ਉਹਨਾਂ ਦੇ ਵੱਲੋਂ ਵੀ ਤੁਹਾਨੂੰ ਕਦੀ ਆ ਕੇ ਪਲੋਸਿਆ ਗਿਆ ਹੈ, ਐਪਰੀਸ਼ੀਏਟ ਕੀਤਾ ਗਿਆ ਹੈ?
ਨਹੀਂ, ਸਰਕਾਰ ਨੇ ਸਾਨੂੰ ਕੋਈ ਅੱਜ ਤੱਕ ਕਿਸੇ ਨੇ ਕੋਈ ਸਰਕਾਰ ਨੇ ਕੋਈ ਗੱਲ ਨਾ ਪੁੱਛੀ ਹੈ ਨਾ ਕੁਛ ਕਿਹਾ, ਕੋਈ ਨਹੀਂ, ਸਰਕਾਰ ਵੱਲੋਂ ਕੋਈ ਨਹੀਂ ਆਇਆ ਜੀ ਸਾਡੇ ਕੋਲ।
ਜਿਵੇਂ ਪਿੰਡ ਘੜੂਆਂ ਦਾ ਬੜਾ ਨਾਮ ਹੈ, ਦੇਸ਼ਾਂ ਵਿਦੇਸ਼ਾਂ ਤੱਕ ਜਾਂਦਾ ਹੈ, ਕਿਉਂਕਿ ਇੱਥੇ ਇੱਕ ਤਾਂ ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਉਸ ਸਾਖੀ ਦਾ ਜਿੱਥੇ ਸੱਤਵੇਂ ਗੁਰੂ ਹਰਿਰਾਇ ਜੀ ਦਾ ਨਾਮ ਆਉਂਦਾ ਹੈ ਇੱਥੇ, ਤੇ ਨਾਲ ਹੀ ਨਾਲ ਜਿਵੇਂ ਦੱਸਿਆ ਜਾਂਦਾ ਹੈ ਕਿ ਆਪਣੇ ਸਰੀਰ ਦੇ ਵਿੱਚ ਵੀ ਸਾਨੂੰ ਕਮੀਆਂ ਨੂੰ ਪੂਰਾ ਕਰਨ ਦੇ ਲਈ, ਖਾਸ ਤੌਰ ਤੇ ਆਇਰਨ ਦੀ ਕਮੀਆਂ ਨੂੰ ਪੂਰਾ ਕਰਨ ਦੇ ਲਈ ਸਰਬਲੋ ਦੇ ਜਿਹੜੇ ਭਾਂਡੇ ਨੇ ਉਹ ਵਰਤਣੇ ਚਾਹੀਦੇ ਨੇ।
ਹਾਂਜੀ, ਇਹ ਹੁਣ ਆਪਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ ਉਹਨਾਂ ਨੇ ਵੀ ਜਦ ਆਪਣਾ ਅਨੰਦਪੁਰ ਸਾਹਿਬ ਅੰਮ੍ਰਿਤ ਸੰਚਾਰ ਕਰਿਆ ਤਾ ਜੀ, ਜਦ ਫਿਰ ਸਿੰਘ ਭੇਜਦੇ ਜੀ ਸਾਡੇ ਪਿੰਡ ਉਰੇ ਘੜੂਏ, ਗੁਰੂ ਸਾਹਿਬ ਨੇ ਕਿਹਾ ਤਾ ਵੀ ਉੱਥੇ ਦੇ ਖੰਡੇ ਬਾਟੇ ਦੇ ਲੈ ਕੇ ਆਓ, ਅੰਮ੍ਰਿਤ ਸੰਚਾਰ ਕਰਾਉਣਾ, ਪੰਜ ਪਿਆਰੇ ਸੱਦਣੇ।
ਹਾਂਜੀ। ਹਾਂਜੀ। ਹੂੰ। ਹੂੰ।
ਅਤੇ ਗੁਰੂ ਜਦੋਂ ਫਿਰ ਸਾਡੇ ਪਿੰਡ 'ਤੇ ਲੈ ਕੇ ਗਏ ਤੇ ਜੀ ਉਹ ਸਾਰਾ ਸਮਾਨ।
ਅੱਛਾ।
ਤੇ ਤਾਂ ਵਰਦਾਨ ਇਸ ਪਿੰਡ ਨੂੰ।
ਹਾਂ ਜੀ ਹਾਂ, ਫਿਰ ਉਹ ਖੰਡਾ ਬਾਟਾ ਕਰਕੇ ਵੀ ਜ਼ਿਆਦਾ ਸਾਡੇ ਪਿੰਡ 'ਚ ਮਿਸਤਰੀਆਂ ਨੂੰ ਹੋ ਗਿਆ, ਵਰਦਾਨ ਹੋ ਗਿਆ ਜ਼ਿਆਦਾ। ਉਸ ਗੁਰੂ ਹਰਿਰਾਇ ਸਾਹਿਬ ਜੀ ਸੱਤਵੇਂ ਪਾਤਸ਼ਾਹ ਜੀ ਨੇ ਸਾਨੂੰ ਵਰਦਾਨ ਦਿੱਤਾ ਉਹ।
ਤੇ ਇੱਕ ਖਾਸ ਤੌਰ ਤੇ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ, ਉਹ ਜਿਹੜਾ ਕੜਾ ਆਪਾਂ ਪਾਉਂਦੇ ਆ, ਉਹ ਇਸਤੇਮਾਲ ਕਰਦੇ ਨੇ ਸਰਬ ਲੋਹ ਦਾ, ਉਹਦਾ ਕੀ ਫਾਇਦਾ ਹੁੰਦਾ?
ਕੜੇ ਨਾਲ ਐਂ ਵੀ ਕੋਈ ਬਾਂਹ ਨਾਲ ਆਪਣੇ ਘਸਦਾ ਜੀ ਕੜਾ, ਇਹਦੇ ਨਾਲ ਵੀ ਆਪਣੇ ਨਾੜਾਂ ਨੂੰ ਜਾਣੀ ਅੰਦਰ ਤਾਕਤ ਮਿਲਦੀ ਹੈ ਜੀ।
ਹੂੰ ਹੂੰ
ਕੜਾ ਤਾਂ ਸਰਬਲੋਹ ਦਾ ਪਾਉਂਦੇ ਹਾਂ।
ਹੂੰ
ਬਾਕੀ ਹੁਣ ਪੰਜ ਕਕਾਰਾਂ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਵੀ ਸਾਰੇ ਵੀ ਅੰਮ੍ਰਿਤ ਸੰਚਾਰ ਕਰਨਾ ਜੀ ਨੇ, ਇਹ ਤਾਂ ਮੇਨ ਚੀਜ਼ਾਂ ਹੋ ਗਈਆਂ ਜੀ।
ਹਾਂਜੀ। ਹੂੰ ਜੀ। ਤੇ ਡਿਮਾਂਡ ਹੈਗੀ ਕੜੇ ਦੀ ਵੀ ਪੂਰੀ?
ਹਾਂਜੀ, ਕੜੇ ਦੀ ਡਿਮਾਂਡ ਹੈਗੀ ਹੈ ਜੀ, ਕੜਾ ਬਣਾਉਂਦਾ ਕੋਈ ਹੁਣ ਇੱਕ ਮਿਸਤਰੀ ਬਣਾਉਂਦੇ ਉਰੇ ਸਾਡੇ ਨਛੱਤਰ ਸਿੰਘ ਉੱਧਰ, ਬਾਕੀ ਕੋਈ ਨਹੀਂ ਬਣਾਉਂਦਾ।
ਹੂੰ ਹੂੰ
ਤੇ ਫਿਰ ਮਿਹਨਤ ਬਹੁਤ ਪੈਂਦੀ ਹੈ ਜੀ ਫਿਰ ਜ਼ਿਆਦਾ।
ਮਿਹਨਤ ਬਹੁਤ ਹੁੰਦੀ। ਤੇ ਪਿੰਡ ਦੇ ਵਿੱਚ ਕਿੰਨੇ ਕੁ ਘਰ ਨੇ ਜਿਹੜਾ ਇਹ ਕੰਮ ਅੱਜ ਵੀ ਕਰ ਰਹੇ ਨੇ?
ਹਾਂਜੀ ਹਾਂ, ਸਾਡੇ 6 ਦੁਕਾਨਾਂ ਜੀ ਉਰੇ ਸਾਡੇ।
ਤੇ ਕਿੰਨੀਆਂ ਕੁ ਪੀੜ੍ਹੀਆਂ ਤੋਂ ਇਹ ਕੰਮ ਚੱਲਦਾ ਆ ਰਿਹਾ ਹੈ?
ਪੀੜ੍ਹੀਆਂ ਤਾਂ ਦੇਖ ਲਓ ਜੀ, ਹੁਣ 1660 ਈਸਵੀ ਤੇ ਵੀ ਪਹਿਲਾਂ ਦੇ ਕਰਦੇ ਆ ਬਜ਼ੁਰਗ ਕੰਮ ਸਾਡੇ, ਦੇਖ ਲਓ।
ਹੂੰ
ਹੁਣ ਮੈਂ ਤਾਂ ਮੇਰਾ ਦਾਦਾ ਕਰਦਾ ਤਾ ਪਹਿਲਾਂ, ਦਾਦੇ ਦੇ ਵੀ ਪਹਿਲਾਂ ਜਾਣੀ ਕਰਦੇ ਤੇ ਕੰਮ ਜੀ। ਹੁਣ ਮੇਰਾ ਡੈਡੀ ਕਰਦਾ ਤਾ, ਹੁਣ ਮੈਂ ਕਰਦਾ।
ਹੂੰ
ਹੁਣ ਮੇਰਾ ਮੁੰਡਾ ਛੋਟਾ ਜੀ ਥੋੜ੍ਹਾ ਜਿਹਾ, ਤਿੰਨ ਬੇਟੀਆਂ ਇੱਕ ਲੜਕਾ 9 ਸਾਲ ਦਾ, ਪਤਾ ਨਹੀਂ ਕਰੂਗਾ ਕਿ ਨਹੀਂ।
ਹੂੰ ਹੂੰ ਉਹ ਚਲੋ ਅੱਗੇ ਬੱਚਿਆਂ ਦਾ। ਤੇ ਇਸੇ ਕਿੱਤੇ 'ਚ ਰਹਿਣਾ, ਬੱਚਿਆਂ ਨੂੰ ਵੀ ਇਸੇ 'ਚ ਲੈ ਕੇ ਆਉਣਾ?
ਹੈਂ
ਇਸੇ ਕਿੱਤੇ 'ਚ ਰਹਿਣਾ, ਇਸੇ ਕਿੱਤੇ 'ਚ ਰਹਿਣਾ, ਇਹੀ ਕੰਮ ਕਰੋਗੇ?
ਕੀ ਨਹੀਂ, ਮੈਂ ਤਾਂ ਕਹਿਣਾ ਹੁਣ ਮੇਰਾ ਡੈਡੀ ਵੀ ਕਹਿੰਦਾ ਵੀ ਮੇਰੀ ਦੁਕਾਨ ਖੁੱਲ੍ਹੀ ਰਹੇ, ਮੇਰਾ ਨਾਂ ਚੱਲਦਾ ਰਹੇ।
ਹਾਂਜੀ।
ਅਤੇ ਹੁਣ ਬੱਚਿਆਂ ਦਾ ਪਤਾ ਨਹੀਂ ਹੁਣ ਕਰਨਾ ਕਿ ਨਹੀਂ।
ਪਰ ਖੁਸ਼ ਹੋ ਆਪਦੇ ਇਸ ਕੰਮ ਨਾਲ?
ਉਹ ਤਾਂ ਹੁਣ ਵੀ ਕਹੀ ਜਾਂਦਾ ਮੈਨੂੰ, ਕਹਿੰਦਾ ਖੜਕਾ ਹੁੰਦਾ, ਮੈਂ ਨਹੀਂ ਕਰਨਾ।
ਖੁਸ਼ ਹੋ ਤੁਸੀਂ?
ਹੈਂ,
ਖੁਸ਼ ਹੋ ਇਸ ਕੰਮ ਨਾਲ?
ਖੁਸ਼ ਤਾਂ ਉਹ ਕਹਿੰਦੇ ਕਰਨਾ ਹੀ ਨਹੀਂ, ਖੁਸ਼ ਤਾਂ ਹੋਣਾ ਉਹਨੂੰ ਤਾਂ ਬੱਚੇ ਆ ਜੀ ਹਜੇ 9 ਸਾਲ ਦਾ, ਉਹਨੂੰ ਕਹਿੰਦੇ ਮੇਰੇ ਹਜੇ ਨੌਲੇਜ ਘੱਟ ਹੈ।
ਤੁਸੀਂ ਆਪ ਕਰਕੇ ਰਾਜੀ ਹੋ?
ਮੈਂ ਤਾਂ ਹੁਣ ਕਰਨਾ ਹੀ ਪੈਣਾ ਜੀ, ਮੈਂ ਤਾਂ ਹੁਣ ਕਰਦਾ ਕੰਮ ਜੀ। ਹੋਰ ਦੂਜੇ ਤੇ ਸਾਨੂੰ ਆਇਆ ਜੀ ਮਹਾਰਾਜ ਦੀ ਕਿਰਪਾ ਵੀ ਅਸੀਂ ਆਪਣੇ ਘਰ ਦਾ ਕੰਮ ਕਰਦੇ ਹਾਂ, ਜਦ ਮਰਜ਼ੀ ਕੰਮ ਕਰ ਦਈਏ, ਜਦ ਮਰਜ਼ੀ ਛੱਡੀਏ।
ਹੂੰ
ਬਿਮਾਰ ਠਮਾਰਾਂ ਬੰਦ ਕਰਦੇ ਹਾਂ ਦੁਕਾਨ, ਜਦ ਮਰਜ਼ੀ ਖੋਲ੍ਹ ਲਈਏ ਆਪਣਾ।
ਹੂੰ
ਅਤੇ ਕਿਸੇ ਦੇ ਅਸੀਂ ਮਹਾਰਾਜ ਦੀ ਗੁਲਾਮੀ ਹੈ, ਕਿਸੇ ਦੀ ਗੁਲਾਮੀ ਨਹੀਂ।
ਹੂੰ ਜੀ। ਤੇ ਨਾ ਇੱਕ ਸਾਖੀ ਦੇ ਵਿੱਚ ਉਹ ਵੀ ਦੱਸਦੇ ਸੀਗੇ ਕਿ ਜਦੋਂ ਗੁਰੂ ਹਰਿਰਾਇ ਜੀ ਖੁਸ਼ ਹੋਏ ਤੇ ਉਹਨਾਂ ਨੇ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਛੱਡ ਕੇ ਨਹੀਂ ਜਾਣਾ ਪਿੰਡ, ਉਹਨਾਂ ਨੇ ਇਹ ਬਚਨ ਕੀਤੇ ਸੀ ਤੇ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਤੁਹਾਡੇ ਜਿਹੜੇ ਇਹ ਭਾਂਡੇ ਨੇ ਇਹ ਸੋਨੇ ਚਾਂਦੀ ਦੇ ਭਾਅ ਵਿਕਿਆ ਕਰਨਗੇ, ਕਿ ਸੱਚ ਵਿੱਚ ਅਜਿਹਾ ਹੈ?
ਹਾਂ ਜੀ, ਸੁਣੀ ਆ ਜੀ ਗੱਲ ਜੀ, ਕਹਿੰਦੇ ਆਉਂਦੇ ਵੀ ਜਿਵੇਂ ਸੋਨੇ ਚਾਂਦੀ ਦੇ ਭਾਅ ਵਿਕਣਗੇ ਕਿਸੇ ਟਾਈਮ।
ਹੂੰ
ਅਤੇ ਹੁਣ ਜਿਹੜੇ ਬਰਕਤ ਬਥੇਰੀ ਹੈ ਮਹਾਰਾਜ ਦੀ ਕਿਰਪਾ ਨਾਲ, ਮਿਹਨਤ ਪੱਲੇ ਪਈ ਜਾਂਦੀ ਸਾਡੀ, ਦਸਾਂ ਨਾਵਾਂ ਦੀ ਕਿਰਤ ਪੱਲੇ ਪੈਂਦੀ ਹੈ ਜੀ ਸਾਨੂੰ।
ਹੂੰ ਹਾਂਜੀ। ਤੇ ਫਿਰ ਭਾਂਡੇ ਨੇ ਜਿਵੇਂ, ਇਹਨਾਂ ਦਾ ਥੋੜਾ ਜਿਹਾ ਸਾਨੂੰ ਦੱਸੋਗੇ ਤਕਾਜ਼ਾ ਕੀ ਹੈ, ਕੀ ਚੀਜ਼ ਕਿੰਨੇ 'ਚ ਵਿਕਦੀ ਹੈ ਜਾਂ ਕਿਸ ਹਿਸਾਬ ਨਾਲ ਵਿਕਦੀ ਹੈ?
ਇਹ ਤਾਂ ਵਿੱਚ ਬਾਇਆ ਵੇਟ ਦਿੰਦੇ ਜੀ ਕਿੱਲੋਆਂ ਦੇ ਹਿਸਾਬ ਨਾਲ।
ਹੂੰ
ਜਿੱਦਾਂ ਬਾਟੇ ਹੋ ਗਏ 500 ਰੁਪਏ ਕਿੱਲੋ ਦਿੰਦਾ ਜੀ ਮੈਂ, ਪੂਰਾ ਫੁੱਲ ਕਟਾਈ ਕਰੀ ਵੀ ਹੋਊਗੀ ਬਾਟੇ।
ਹੂੰ
ਇਹ ਪੀਸ ਦੇ ਹਿਸਾਬ ਨਾਲ ਦਿੰਦੇ ਜੀ।
ਠੀਕ ਆ।
ਗੜਬਾ 3000 ਦਾ, ਉਹ ਵੀ ਉਹ ਰਿਬਟਾਂ ਵਾਲਾ ਜਿਹੜਾ ਇਹ, ਇਹਦੀ ਲੇਬਰ ਜ਼ਿਆਦਾ ਹੈ, 3300 ਰੁਪਏ ਦਿੰਦੇ।
ਹੂੰ ਹੂੰ
ਇਹਦੇ 'ਤੇ ਜ਼ਿਆਦਾ ਟਾਈਮ ਲੱਗਦਾ ਜੀ।
ਇਹ ਕਿੱਲੋ ਦੇ ਹਿਸਾਬ ਨਾਲ ਦਿੰਦੇ ਹਾਂ, 400 ਰੁਪਏ ਕਿੱਲੋ ਜੀ, ਉਹ 300 ਰੁਪਏ ਕਿੱਲੋ ਕੜਾਹੀ। ਫਰਾਈ ਪੀਨ ਪੀਸ ਦੇ ਹਿਸਾਬ ਨਾਲ, ਚਮਚਾ 50 ਰੁਪਏ ਦਾ, ਬਾਟਾ ਤਵਾ 450 ਦਾ, ਹੈਵੀ ਹੈ, ਕੜਛੀ 300 ਦੀ ਹੈ ਜੀ।
ਮਤਲਬ ਇਹ ਚੀਜ਼ਾਂ ਤੁਸੀਂ ਪੀਸ ਦੇ ਹਿਸਾਬ ਨਾਲ ਤੇ ਜਿਵੇਂ ਕਿੱਲੋ ਦੇ ਹਿਸਾਬ ਨਾਲ ਜਿਹੜਾ ਉਹ ਵੇਚਦੇ ਆ?
ਕਿੱਲੋ ਦੇ ਹਿਸਾਬ ਨਾਲ ਦਿੰਦੇ ਹਾਂ ਜੀ, ਵਿੱਚ ਪੀਸ ਦੇ ਹਿਸਾਬ ਨਾਲ ਵੀ ਦਿੰਦੇ ਹਾਂ ਜੀ। ਜਿਹੋ ਜਿਹੀ ਜਾਣੀ ਮਿਹਨਤ ਆ ਜੀ, ਉਹੋ ਜਿਹੇ ਪੈਸੇ ਲਾਉਂਦੇ ਰੇਟ।
ਤੁਹਾਨੂੰ ਲੱਗਦਾ ਹੈ ਸੋਨੇ ਚਾਂਦੀ ਦੇ ਭਾਅ ਨੇ?
ਸੋਨਾ ਚਾਂਦੀ ਦਾ ਹੁਣ ਜੀ ਇਸ ਟਾਈਮ ਤੇ ਮੁਸ਼ਕਿਲ ਹੈ ਜੀ, ਹੁਣ ਲੱਖ ਰੁਪਏ ਨੂੰ ਸੋਨਾ ਹੋਇਆ ਪਿਆ ਜੀ। ਹੁਣ ਸੋਨੇ ਚਾਂਦੀ ਦੇ ਭਾਅ ਕਿੱਥੇ ਗਾਹਾਂ। ਇੱਕ ਹੋਰ ਵੀ ਹੁਣ ਗਾਹਾਂ ਬੱਚੇ ਨਹੀਂ ਨਾ ਕੰਮ ਕਰ ਰਹੇ ਗਾਹਾਂ ਸਾਡੇ ਜਿਹੜੇ ਹੋਰ ਜਿੱਕਣਾ। ਹੁਣ ਸਾਡੇ ਤਾਂ ਚਲੋ ਅਸੀਂ ਮਿਸਤਰੀ ਜਾਂਦੇ ਹਾਂ, ਹੋਰ ਰਵਿਦਾਸ ਵਾਲਮੀਕੀ ਦੇ ਕੰਮ ਕਰਦੇ ਹਾਂ, ਉਹ ਵੀ ਨਹੀਂ ਕੰਮ ਕਰਕੇ ਖੁਸ਼ ਹੈ ਜੀ। ਇਹ ਬੈਠਣੇ ਦਾ ਕੰਮ ਹੈ ਜੀ ਜ਼ਿਆਦਾ। ਬਾਕੀ ਗਰੰਡਰ ਬਾਰ ਵੈਲਡਿੰਗ ਵਾਲਾ ਕੰਮ ਤਾਂ ਕਰਨ ਵਾਲੇ ਬੰਦੇ ਹੈਗੇ ਆ, ਮਿਲ ਜਾਂਦੇ ਆ। ਆਹ ਪੂਰਾ ਪ੍ਰੋਪਰ ਕਟਾਈ ਵਾਲੇ ਬੰਦੇ ਨਹੀਂ ਮਿਲਦਾ ਕੋਈ।
ਥੋੜੀ ਚਿੰਤਾ ਹੈਗੀ ਹੈ ਕਿ ਅਸੀਂ ਤਾਂ ਇਹ ਵਿਰਸਾ ਸਾਂਭ ਲਿਆ, ਸਾਡੇ ਆਉਣ ਵਾਲੀ ਪੀੜ੍ਹੀ ਪਤਾ ਨਹੀਂ ਸਾਂਭੇਗੀ ਕਿ ਨਹੀਂ, ਗੁਰੂ ਮਹਾਰਾਜ ਦੇ ਬਚਨ ਨੇ।
ਹਾਂ ਜੀ ਹਾਂ, ਚਿੰਤਾ ਤਾਂ ਹੈ ਜੀ।
ਤੇ ਇਹਦੇ ਵਾਸਤੇ ਉਪਰਾਲੇ ਕੀਤੇ ਜਾ ਰਹੇ ਨੇ ਕਿਤੇ ਸਾਰਿਆਂ ਨੂੰ ਕਿ ਥੋੜਾ ਥੋੜਾ ਜਿਵੇਂ ਆਪਾਂ ਲੈ ਕੇ ਆਈਏ, ਸੋਚ ਵੱਲ ਵਧਾਈਏ ਜਾਂ ਇਸੇ ਕਿੱਤੇ ਨੂੰ ਥੋੜਾ ਅੱਗੇ ਲੈ ਕੇ ਜਾਈਏ, ਕਿਉਂਕਿ ਇੱਕ ਚੀਜ਼ ਦੇਖੀ ਜਾ ਰਹੀ ਹੈ, ਜਿਵੇਂ ਜਿਵੇਂ ਅਸੀਂ ਮਾਡਰਨ ਹੋਏ ਉਵੇਂ ਉਵੇਂ ਅਸੀਂ ਆਪਣੇ ਪੁਰਾਣੇ ਢਾਂਚੇ ਵੱਲ ਆ ਗਏ, ਭਾਵੇਂ ਉਹ ਆਰਗੈਨਿਕ ਖੇਤੀ ਹੋ ਗਈ, ਭਾਵੇਂ ਉਹ ਹੱਥੀਂ ਕਿਰਤ ਦੇ ਕੰਮ ਹੋ ਗਏ, ਅੱਜ ਕੱਲ੍ਹ ਸਲਾਈਆਂ ਕਢਾਈਆਂ ਦੇ ਵੀ ਕੰਮ ਬੜੇ ਨਿਕਲ ਕੇ ਆ ਰਹੇ ਨੇ। ਉਸੇ ਤਰ੍ਹਾਂ ਇਹ ਵੀ ਹੱਥ ਦਾ ਕਿੱਤਾ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਇਹ ਵੀ ਕਿੱਤਾ ਦੁਬਾਰਾ ਉਸੇ ਤਰ੍ਹਾਂ ਹੋ ਜਾਏਗਾ ਜਿਵੇਂ ਪਹਿਲਾਂ ਚੱਲਦਾ ਸੀ?
ਕਿੱਤਾ ਕਰਨ ਵਾਲੇ ਬੰਦੇ ਨੂੰ ਹੁਣ ਇਹਨਾਂ ਨੂੰ ਇੰਟਰਸਟ ਹੀ ਨਹੀਂ ਹੈ ਜੀ ਇਹਨਾਂ 'ਤੇ। ਇਹ ਕਹਿੰਦੇ ਵੀ ਇਹ ਤਾਂ ਕੰਮ ਹੈ ਕੋਈ, ਐਂ ਕਹਿੰਦੇ ਜੀ ਇਹ ਹੈ ਜੀ। ਹੁਣ ਬਾਕੀ ਮਹਾਰਾਜ ਦੀ ਮਰਜ਼ੀ, ਉਹਨਾਂ ਨੇ ਕਿੱਕਣਾ ਕਰਨਾ, ਕਿੱਕਣਾ ਪਾਲਣਗੇ ਆਪਣਾ ਪੇਟ। ਤੇ ਜਦ ਮੇਰੇ ਤਾਂ ਜਿੰਨੀ ਦੇਰ ਹੋਊਗਾ ਉਨੀ ਦੇਰ ਕਰੂੰਗਾ ਜੀ ਮੈਂ ਤਾਂ। 46 ਸਾਲ ਦੀ ਉਮਰ ਹੋ ਗਈ ਮੇਰੀ।
ਜੀ, ਬਹੁਤ ਬਹੁਤ ਸ਼ੁਕਰੀਆ ਗੱਲ ਕਰਨ ਦੇ ਲਈ। ਤੇ ਇਹ ਸਨ ਸਾਡੇ ਨਾਲ ਪਿੰਡ ਘੜੂਆਂ ਤੋਂ ਸਰਦਾਰ ਜਸਵੰਤ ਸਿੰਘ ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲ ਕੀਤੀ। ਇਸ ਪਿੰਡ ਦੇ ਵਿੱਚ ਕਈ ਘਰ ਨੇ ਜੋ ਕਿ ਹੱਥੀਂ ਕਿੱਤਾ ਕਰਦੇ ਨੇ ਤੇ ਸੱਤਵੇਂ ਗੁਰੂ ਹਰਿਰਾਏ ਜੀ ਦੀ ਉਹਨਾਂ ਦੀ ਕਿਰਪਾ ਦੇ ਸਦਕਾ ਇੱਥੇ ਇਹ ਸਾਰੇ ਬੈਠੇ ਨੇ ਤੇ ਨਾਲ ਹੀ ਨਾਲ ਹੱਥੀਂ ਜਿਹੜੇ ਸਰਬ ਲੋਹ ਦੇ ਭਾਂਡੇ ਬਣਾਉਂਦੇ ਨੇ। ਇਹਨਾਂ ਦੇ ਕਹਿਣ ਮੁਤਾਬਕ ਇਹ ਜਿਹੜੇ ਭਾਂਡੇ ਨੇ ਨਾਲ ਦੀ ਨਾਲ ਹੀ ਜਿਵੇਂ ਡਿਮਾਂਡ ਤੇ ਆਉਂਦੇ ਨੇ ਤੇ ਉਸੇ ਤਰੀਕੇ ਵਿਕ ਵੀ ਜਾਂਦੇ ਨੇ, ਪਰ ਵਿਦੇਸ਼ਾਂ ਦੇ ਵਿੱਚ ਵੀ ਜਿਹੜੇ ਇਹਨਾਂ ਦੇ ਭਾਂਡੇ ਨੇ ਉਹ ਡਿਮਾਂਡ ਦੇ ਉੱਤੇ ਜਾਂਦੇ ਨੇ। ਪਰ ਇੱਕ ਚਿੰਤਾ ਇਹਨਾਂ ਨੂੰ ਵੀ ਜ਼ਰੂਰ ਆ ਕਿ ਜਿਸ ਤਰ੍ਹਾਂ ਅੱਜ ਅਸੀਂ ਮਾਡਰਨ ਯੁੱਗ ਦੇ ਵਿੱਚ ਜੀ ਰਹੇ ਹਾਂ, ਹਰ ਚੀਜ਼ ਸਾਡੀ ਮਸ਼ੀਨੀ ਹੋ ਗਈ ਹੈ, ਉਸੇ ਤਰ੍ਹਾਂ ਇਹ ਕਿੱਤਾ ਕਰਨ ਵਾਲੇ ਜਿਹੜੇ ਹੁਣ ਅਗਲੀ ਪੀੜ੍ਹੀ ਹੈ ਉਹ ਪਤਾ ਨਹੀਂ ਹੱਥੀਂ ਕਰਨ ਵਾਲੇ ਇਸ ਕੰਮ ਨੂੰ ਕਿੱਥੋਂ ਤੱਕ ਲੈ ਕੇ ਜਾਏਗੀ, ਅਪਣਾਏਗੀ ਜਾਂ ਫਿਰ ਇੱਥੇ ਹੀ ਛੱਡ ਦੇਗੀ। ਇਸ ਉੱਤੇ ਵੀ ਵਿਚਾਰ ਕਰਨਾ ਬਹੁਤ ਜ਼ਰੂਰੀ ਹੈ। ਵੀਡੀਓ ਜਰਨਲਿਸਟ ਰਜਤ ਦੇ ਨਾਲ ਲਿਵਿੰਗ india ਦੇ ਲਈ ਪਿੰਡ ਘੜੂਆਂ ਤੋਂ ਹਰਸਿਮਰਤ।